ਹਾਂਜੀ, ਸਵਾਗਤ ਹੈ ਤੁਹਾਡਾ kabaddi update two K ਤੇ। ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਹੋ ਰਿਹਾ ਸੀ ਸ਼ੋਅ ਮੈਚ। gopifrandipur ਹੋ ਗਿਆ ਗਰਮ। ਦੇਖੋ, ਗੋਪੀ ਨੇ ਫੜ ਲਿਆ ਮਾਈਕ ਕਮੈਂਟਰ ਤੋਂ, ਸੁਣੋ ਅੱਜ ਕੀ ਬੋਲਿਆ ਗੋਪੀ। ਦਰਸ਼ਕਾਂ ਤੇ ਵੀ ਹੋ ਗਿਆ gopifrandipur ਗਰਮ। ਸੁਣੋ ਵੀਰੋ, ਕੀ ਕਿਹਾ ਗੋਪੀ ਨੇ।
ਫਰੰਦੀਪੁਰੀ, ਇੱਕ ਬੇਨਤੀ ਆ ਲੱਖੇ ਵੀਰ, ਇੱਕ ਹਜ਼ਾਰ ਫਰੰਦੀਪੁਰੀਏ ਦਾ ਪੁੱਜਦਾ ਕਰ ਦਈਏ।
ਆਓ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰੀਆ ਬੱਲੇ ਬੱਲੇ ਕਰਵਾ ਗਿਆ ਤੇ ਫਰੰਦੀਪੁਰੀਏ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ।
ਆਵੇ ਆ ਗਿਆ ਯਾਰ।
ਆਓ ਸਾਹਮਣੇ ਕਹਿੰਦੇ ਮਹਿਮੂਦਪੁਰੀਆ ਬਾਪੂ ਸ਼ਿੰਗਾਰਾ ਸਿੰਘ ਦਾ ਪੋਤਰਾ ਕਹਿੰਦੇ ਸਾਬੇ ਕੀੜੀ ਫਗਾਨਾ ਵਾਲੇ ਨੂੰ ਜੱਫਾ ਲਾ ਗਿਆ ਐਨ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਉਹ ਜਿਹੜੇ ਜਿਹੜੇ ਚਾਨਣ ਦੇ ਜੱਫੇ ਤੋਂ ਖੁਸ਼ ਆ, ਉਧਰ ਦੇਖ ਚੱਕੀ ਫਿਰਦੇ, ਉਹ ਚੱਕੀ ਫਿਰਦੇ। ਬਾਈ ਜੇ ਨਹੀਂ ਦੇਖਣ ਦਾ ਇਰਾਦਾ ਮੈਚ ਬੰਦ ਕਰਾ ਦਈਏ। ਨਹੀਂ ਯਾਰ ਕਰ ਦੋ, ਨਹੀਂ ਕੋਈ ਨਹੀਂ, ਕਿਸੇ ਪਲੇਅਰ ਦੇ ਸੱਟ ਲੱਗੂ ਯਾਰ, ਮੈਚ ਨਹੀਂ। ਜਿੰਨੀ ਦੇਰ ਜੇ ਗਰਾਊਂਡ ਨਹੀਂ ਕਲੀਅਰ ਹੁੰਦੀ ਕਬੱਡੀ ਨਾ ਪਾਇਓ ਯਾਰ। ਪਰ ਉਧਰ ਦੇਖ ਲਓ ਤੁਹਾਡੇ ਪਿੰਡ ਵਾਲੇ ਨੇ ਕਿੱਡਾ ਤਕੜਾ ਜੱਫਾ ਲਾਇਆ ਯਾਰ। ਇਹ ਤੁਸੀਂ ਖਰਾਬ ਕੀਤਾ ਉਹਦਾ ਜੱਫਾ ਅੱਜ, ਇਹ ਨਹੀਂ ਤੇ ਕੱਟ ਕੱਟ ਕੇ YouTube ਤੇ ਚੜਨਾ ਸੀ। ਉਧਰ ਸਾਡੇ ਹਰਕੀਰਤ ਭੁੱਲਰ ਕੈਨੇਡਾ ਤੇ ਮਨਕੀਰਤ ਭੁੱਲਰ ਨਿਊਜ਼ੀਲੈਂਡ।
ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਅਸੀਂ ਤੁਹਾਡੇ ਕਰਕੇ ਖੇਡਣ ਆਉਣੇ ਆ। ਜੇ ਮੇਰੇ ਵੀਰ ਤੁਸੀਂ ਲੀਗ ਤੋਂ ਪਿੱਛੇ ਹੋ ਜਾਓਗੇ, ਤੁਹਾਡੇ ਤੁਹਾਡੇ ਕਰਕੇ ਹੀ ਆਉਣੇ ਆ ਅਸੀਂ। ਮੇਰੇ ਜੇ ਭਰਾ ਜੇ ਨਾ, ਜੇ ਪਿਆਰ ਕਰਦੇ ਜੇ ਲੀਗ ਛੱਡ ਦਿਓ। ਜੇ ਕਰਦੇ ਜੇ ਨਾ, ਮੈਂ ਮੰਨੂਗਾ ਜੇ ਲੀਗ ਛੱਡਤੀ ਤੁਸੀਂ ਪਿਆਰ ਕਰਦੇ ਜੇ ਮੇਰੇ ਭਰਾ ਬਣ ਕੇ।
ਫਰੰਦੀਪੁਰੀ, ਇੱਕ ਬੇਨਤੀ ਆ ਲੱਖੇ ਵੀਰ, ਇੱਕ ਹਜ਼ਾਰ ਫਰੰਦੀਪੁਰੀਏ ਦਾ ਪੁੱਜਦਾ ਕਰ ਦਈਏ।
ਆਓ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰੀਆ ਬੱਲੇ ਬੱਲੇ ਕਰਵਾ ਗਿਆ ਤੇ ਫਰੰਦੀਪੁਰੀਏ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ।
ਆਵੇ ਆ ਗਿਆ ਯਾਰ।
ਆਓ ਸਾਹਮਣੇ ਕਹਿੰਦੇ ਮਹਿਮੂਦ।
ਇੱਕ ਬੇਨਤੀ ਹੁਣ ਕਰਦੇ ਆ, ਹੇ ਫਰੰਦੀਪੁਰੀਆ, ਫਰੰਦੀਪੁਰੀਆ ਦੇ ਗੋਰਾ ਗੜਾ ਰਾਜੋਗੇ ਪਿੰਡ ਵਾਲਾ, ਹੇ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ। ਓਏ ਹੋਏ ਹੋਏ, ਦੇਖੀ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਰਾਜੀਨਾਮਾ ਕਰ ਲੋ ਨਿਬੜ ਜਾਂਦੇ। ਇੱਕ ਹੁਣ ਮੈਂ ਬੇਨਤੀ ਕਰਦਾ ਭਰਾ ਯਾਰ, ਮੈਚ ਬੋਲ ਲੈਣ ਦੋ, ਪੈਸੇ ਰਹਿਣ ਦੋ, ਬਹੁਤ ਹੋ ਗਏ ਪੈਸੇ ਰਹਿਣ ਦੋ, ਮੈਚ ਬੋਲ ਲੈਣ ਦੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।